ਚਲੋ ਆ ਮੀਂਹ ਪੈਣ ਲੱਗ ਗਿਆ ਦੇਖੋ। ਮੈਂ ਵੀ ਜੜ 'ਚ, ਜੜ 'ਚ, ਜੜ 'ਚ ਥੋੜ੍ਹਾ ਜਿਹਾ, ਘੋੜੀ ਦੀ ਜੜ 'ਚ, ਘੋੜੀ ਦੀ ਜੜ 'ਚ ਇੱਥੇ। ਹਾਂ, ਇਹ ਮਨਪ੍ਰੀਤ ਲਾਉਣ ਲੱਗੀ ਆਲੂ। ਆਲੂ ਦਿਖਾ ਮਾੜਾ ਜਿਹਾ। ਐਂ ਆਲੂ ਪੁੰਗਰੇ ਇਹਨੂੰ ਖੜ੍ਹਾ ਕਰ ਦੇ। ਚੱਲ ਬਸ ਬਸ ਬਸ, ਛੱਡ ਦੇ।
ਕੁੰਡਾ ਖੋਲਦਾ, ਟਾਈਮ ਕਿੰਨਾ?
ਖੁੱਲ੍ਹਾ ਹੀ ਆ।
ਨੂਰ ਨੂੰ।
ਨੂਰ ਦਾ ਟਾਈਮ 2:48।
ਖੋਲਦਾ।
ਖੋਲ੍ਹ ਦੇ। ਤੇਰੇ ਕੋਲ ਗੱਠੇ ਪੱਟੇ ਹੋਏ ਪਏ ਆ ਉੱਧਰ? ਉਹ ਤਾਂ ਹੈਗੇ ਨੇ ਹਲੇ ਗੱਠੇ, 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 ਗੱਠੇ। ਮੈਂ ਤਾਂ ਚਾਰ ਕੁ ਪਿਆਜ਼ ਕਹਿੰਦਾ ਵੀ ਇਹ ਵੀ ਪੱਟ ਲੈਣੇ ਤੇ ਫਿਰ ਜੇ ਉੱਧਰ ਹੈਗੇ ਨੇ ਹਲੇ, ਫਿਰ ਇਹਨਾਂ ਨਾ ਪੱਟੀ ਹਲੇ ਧਨੀਆ। ਚੱਲ। ਹਾਂ, ਖੋਲ੍ਹ ਕੇ ਨਾ ਥੋੜ੍ਹੀ ਜਿਹੀ ਗੱਡੀ ਗਾਂਹ ਹੋਊਗੀ, ਫਿਰ ਦੇ ਹੋਊਗੀ। ਇਹਨੂੰ ਰਹਿਣ ਦੇ ਹੁਣ। ਇਹਨੂੰ ਰੱਖ ਦੇ ਹਲੇ, ਹਵਾ ਨੇ ਫੇਰ ਸਿੱਟ ਦੇਣੀ ਆ ਇਹ।
ਉੱਥੇ ਰੱਖਣ ਲੱਗੀ ਆ, ਕੁੰਜੇ 'ਚ ਰੱਖਣਾ ਮੈਂ।
ਰੱਖ ਦੇ। ਇਹ ਜਿਹੜੀ ਹਵਾ ਚੱਲੀ ਜਾਂਦੀ ਆ, ਹਵਾ ਨੇ ਸਿੱਟਤੀ। ਆਪਾਂ ਚੱਲੇ ਆਂ ਬਤਾਊਂ ਤੋੜਨ। ਖੋਲ੍ਹੋ ਇਹਨੂੰ ਇੱਥੋਂ ਲੌਕ। ਮੀਂਹ ਨੇ ਮੌਸਮ ਠੰਡਾ ਕਰਿਆ ਪਿਆ। ਕੋਈ ਜਾਨਵਰ ਨਹੀਂ ਤਾਰਾਂ ਤੇ, ਨਹੀਂ ਜਾਨਵਰ ਤਾਰਾਂ ਤੇ ਬੈਠੇ ਹੁੰਦੇ ਆ। ਠੰਡ ਲੱਗਦੀ ਆ, ਹਨਾ? ਚੱਲ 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 ਚੱਲ। ਹੁਣ ਗੱਠੇ ਉੱਠਣਗੇ। ਸਿੰਗਰੇ ਬਣਾਉਣੇ ਆ। ਤੇਰੇ ਟਮਾਟਰ ਬਹੁਤ ਲੱਗੇ ਆ, ਹੁਣ ਫੁੱਲੇ ਫੁੱਲ ਆਇਆ ਪਿਆ ਟਮਾਟਰਾਂ ਨੂੰ। ਬਤਾਊਂ ਦੇਖੋ ਲੱਗੇ ਹੋਏ।
ਕੁਝ ਖਰਾਬ ਵੀ ਨਹੀਂ ਜਾਂਦੇ ਹੁਣ ਇਹ।
ਹੈਂ?
ਖਰਾਬ ਵੀ ਨਹੀਂ ਜਾਂਦੇ, ਖਰਾਬ।
ਹਾਂ, ਸਾਫ਼ ਨੇ। ਉਹ ਗਾਹਾਂ ਬੜੇ ਬੜੇ ਆ, ਗਾਹਾਂ, ਗਾਹਾਂ, ਗਾਹਾਂ ਵਾਲੇ ਬੂਟੇ ਤੇ। ਹੈਂ? ਮਨਪ੍ਰੀਤ ਦੀਆਂ ਜਰਾਬਾਂ ਦਾ ਬ੍ਰਾਂਡ ਦਿਖਾਉਣਾ ਤੁਹਾਨੂੰ।
ਇੱਕ ਡੰਗ ਪਾਈਆਂ ਬਾਈ ਜਰਾਬਾਂ ਇੰਨੀਆਂ ਰੱਦੀ ਨਿਕਲੀਆਂ ਨੇ, ਇੱਕ ਡੰਗ ਪਾਈਆਂ ਜਰਾਬਾਂ 'ਚ ਹੀ ਗਲੀ ਨਿਕਲ ਗਈ। ਦਹਾ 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 ਦਹਾ।
ਨਹੀਂ ਦਿਸਦੀਆਂ ਨਹੀਂ ਹੈਗੀਆਂ। ਜ਼ਰੂਰ ਦਿਖਾਉਣੀ ਹੈ, ਦਿਸਦੀਆਂ ਨਹੀਂ।
ਹਾਂ ਦਹਾ।
ਦਿਖਾਉਣੀ ਹੈ ਜ਼ਰੂਰ। ਚਲੋ।
ਹੋਰ ਡੀਪ ਇੱਕ ਡੰਗ, ਇਹ ਨਹੀਂ ਵੀ ਇੱਕ ਧੋ ਪਾਈ ਆ, ਇੱਕ ਡੰਗ ਪਾਈਆਂ ਜਰਾਬਾਂ।
ਧੋਤੀਆਂ ਨਹੀਂ।
ਧੋਤੀਆਂ ਤਾਂ ਹੈ ਨਹੀਂ। ਤਾਂ ਹੀ ਕੱਲ੍ਹ ਉਹ ਕਹਿੰਦੇ ਵੀ ਦਿਖਾ ਕੇ ਜਾ ਤੂੰ।
ਚੱਲ ਬੰਦ ਕਰ ਦੇਣਾ ਉਹ ਤੋਂ ਮੰਗਾਉਣਾ।
ਹੈਂ, ਤਾਂ ਹੀ ਫਿਰ ਮੇਰੀ ਗੱਲ ਸਹੀ ਨਿਕਲੀ ਨਾ।
ਹਾਂ ਥੋੜੀ।
ਤੂੰ ਨਹੀਂ ਅਗਲਾ ਹੱਦਕ ਮੰਨਦਾ, ਬੇਇੱਜ਼ਤੀ ਮੰਨਦਾ। ਉਹ ਕਹਿੰਦੇ ਅਸੀਂ ਇੱਦਾਂ ਦਾ ਮਾਲ ਮੰਗਾਉਣਾ ਹੀ ਨਹੀਂ। ਮੈਨੂੰ ਲੱਗਿਆ ਉਦੋਂ ਡਿਜ਼ਾਈਨ ਵਧੀਆ, ਮੈਂ ਤਾਂ ਕਰਕੇ ਮੈਂ ਕਿਹਾ ਵਧੀਆ ਲੱਗਦੀਆਂ ਲੈ ਲਾ। ਤੇ ਇੱਕੋ ਡੰਗ ਵੀ ਨਹੀਂ ਪਈਆਂ ਜਦ ਪਾਟ ਗਈਆਂ। ਧਨੀਆ ਆ ਜਾ, ਇਹਨੂੰ ਰੱਖਿਆ ਕਰ ਦੋ, ਲਿਆ ਫਟਾਫਟ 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 ਫਟਾਫਟ।
ਬਸ ਐਂ ਤੋੜ ਲੈਣਾ ਤਾਂ ਹੱਥਾਂ ਨਾਲੇ।
ਫਿਰ ਇਹਨੂੰ ਰੱਖ ਦੇ ਇੱਥੇ ਕੰਧ ਤੇ।
ਬਸ ਤਾਂ ਲੈਣ ਜਾਣਾ ਹੀ ਪੈਣਾ।
ਫੇਰ ਕਿਵੇਂ ਹੱਥ ਨਾਲ ਟੁੱਟਦਾ ਤਾ।
ਹੱਥ ਨਾਲ ਤੋੜ ਲੈਣਾ।
ਮੈਂ ਲਿਆ ਕੇ ਦਿੰਦਾ ਇੱਕ ਮਿੰਟ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜਰਾਬਾਂ ਜਿੱਥੋਂ ਲੱਤੀਆਂ ਨੇ ਉਹਨਾਂ ਨਾਲ ਲੈ ਚੱਲ, ਜਰਾਬਾਂ ਦਿਖਾ ਦੇ ਇੱਕ ਵਾਰੀ, ਵੀ ਅਗਲੇ ਨੂੰ ਪਤਾ ਲੱਗ ਜਾਂਦਾ ਸਾਡੀ ਵੈਰਾਈਟੀ ਕਿੱਦਾਂ ਦੀ ਹੈ, ਹਨਾ। ਵੀ ਗਾਹਾਂ ਕਿਸੇ ਹੋਰ ਨੂੰ ਨਹੀਂ ਦੇਣਗੇ ਉਹ ਇੱਦਾਂ ਦੀਆਂ। ਨਹੀਂ ਕਹਿੰਦੀ ਅਗਲਾ ਕੀ ਕਹੂਗਾ, 100 ਰੁਪਏ ਦੀਆਂ ਜਰਾਬਾਂ ਨੇ ਦਿਖਾਉਣ ਵੀ ਆ ਗਏ। ਕੱਲ੍ਹ ਅਸੀਂ ਫੇਰ ਗਏ ਉਹ ਦੁਕਾਨ 'ਤੇ, ਉਹਨੂੰ ਮੈਂ ਮੁੰਡੇ ਨੂੰ ਕਿਹਾ, ਮੈਂ ਯਾਰ ਜੇ ਤਾਂ ਧੋਤੀਆਂ ਹੁੰਦੀਆਂ ਤਾਂ ਵੀ ਮੰਨਦਾ ਮੈਂ, ਮਸ਼ੀਨ ਨੇ ਪਾੜੀਆਂ ਜਾਂ ਕੋਈ ਹੋਰ ਪ੍ਰੋਬਲਮ ਹੈ ਨਾ, ਵੀ ਇਹ ਤਾਂ ਧੋਤੀਆਂ ਵੀ ਨਹੀਂ। ਉਹ ਕਹਿੰਦਾ
ਹੁਣ ਤਾਂ ਐਂ ਤੇ ਵੀ ਠੰਡ ਗਈ ਬਸ ਮਹਾ ਹੋ ਗਈ।
ਹੈਂ ਨਹੀਂ, ਫਿਰ ਦਿਖਾਉਣੀਆਂ ਤਾਂ ਬਣਦੀਆਂ ਤੀਆਂ ਨਾ। ਉਹਨਾਂ ਨੇ ਕਿਹਾ, ਕਹਿੰਦਾ ਤੁਸੀਂ ਦਿਖਾ ਕੇ ਜਾਣੀਆਂ ਤੀਆਂ। ਬਰਕੌਲੀ ਦਾ ਵੀ ਦੇਖੋ ਗਾਹਾਂ ਨੂੰ ਸਾਡੇ ਸਾਰੀ ਵੱਟ ਤੇ ਬਰਕੌਲੀ ਉਹ ਬਰਕੌਲੀ ਆ। ਖਾਲਾ ਸਾਰਾ ਵੱਢ ਲਈ, ਹੁਣ ਇੱਥੇ ਪੱਕੀ ਹੋ ਜਾਂਦਾ ਇਹ।
ਹੁਣ ਤੋਂ ਵੀ ਵੱਢਣਾ ਫਾਲਤੂ ਵੀ ਵਾਧੂ ਹੈ ਪਾਣੀ ਮੈਂ ਤਾਂ ਹੁਣ ਇੰਨਾ ਫਾਲਤੂ ਵੀ ਨਹੀਂ ਕਰਦਾ।
ਚੌਲਾਂ ਜੋਗਾ ਵੀ ਤਾਂ ਉਹ ਤਾਂ ਇੰਨਾ ਉੱਚਾ ਕਿਉਂ ਵੱਢਦੀ ਆ? ਚੱਲ ਆ ਜਾ। ਛੇ ਬਤਾਊਂ ਨੇ ਪੁਰਾਣੇ ਪਏ ਨਾ, ਨਵੇਂ ਤੋੜੇ ਇੰਨੇ ਕੁ ਉਹ ਸੱਟ ਦੇਣੇ ਤੇ ਚੀਜ਼ ਵੇਸਟ ਤੋਂ ਅਸੀਂ ਬਹੁਤ ਚੱਲਦੇ ਹਾਂ।
ਉੱਧਰ 50 ਰੁਪਏ ਕਿਲੋ ਕਹਿੰਦਾ ਤਾਂ ਬਤਾਉ।
ਲੈ ਫੜਾ,
ਕਹਿੰਦੇ ਸਿੱਟ ਦੋ।
ਕਰ ਦੋ ਵੀ ਫੜਾ ਦਿੰਦੀ।
50 ਰੁਪਏ ਕਿਲੋ ਤੇ।
ਬਤਾਊਂ ਆਵਾ ਮੈਨੂੰ ਇਹ ਤਾਂ ਵੀ ਉੱਥੇ ਵੀ ਤਾਂ ਖਰਾਬ ਹੁੰਨੇ ਆ।
ਹਾਂ। ਓ ਹੋ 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 ਹੋ, ਲਿਬੜ ਗਿਆ।
ਵਿਬੜ ਗਿਆ। ਹਾਂ
ਸਭ ਤੋਂ ਗੰਦਾ ਕੰਮ ਮੀਂਹ ਚ ਚੱਪਲਾਂ ਲਿਬੜ ਗਈ।
ਹਾਂ।
ਜੀਰੀ ਬੇਹਿਸਾਬ ਕਰਤਾ ਉਹ ਵੀਰੇ ਨੇ।